ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਇੱਕ ਸੰਗਤ ਕਰ ਰਹੇ ਨੇ, ਜਿੱਥੇ ਅਨੇਕਾਂ ਸੰਗਤਾਂ ਬੈਠੀਆਂ ਆ ਕੇ ਗੁਰੂ ਪਾਤਸ਼ਾਹ ਜੀ ਦੇ ਪ੍ਰਵਚਨ ਸੁਣ ਰਹੇ ਨੇ। ਉਪਦੇਸ਼ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਉਹ ਸੰਗਤਾਂ ਨੂੰ ਕਰ ਰਹੇ ਨੇ। ਕੀ ਵੇਖਦੇ ਨੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਿ ਸੰਗਤ ਵਿੱਚ ਬਹੁਤ ਸੰਗਤਾਂ ਬੜੀ ਇਕਾਗਰਤਾ ਦੇ ਨਾਲ ਬੈਠ ਕੇ ਸਰਵਣ ਕਰ ਰਹੀਆਂ ਨੇ। ਸਮਾਪਤੀ ਹੋਈ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਬੜੇ ਪ੍ਰੇਮ ਦੇ ਨਾਲ ਸਭਨਾਂ ਨੂੰ ਵਿਦਿਆ ਕੀਤਾ, ਪਰ ਇੱਕ ਬਾਲਕ ਉੱਥੇ ਬੈਠਾ ਰਿਹਾ, ਨੀਝ ਲਾ ਕੇ ਤੱਕਦਾ ਰਿਹਾ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਕੋਲ ਭਾਈ ਮਰਦਾਨਾ ਜੀ ਵੀ ਬੈਠੇ ਨੇ ਤੇ ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਕਹਿੰਦੇ ਕਹਿੰਦੇ ਇਹ ਬਾਲਕ ਬੈਠਾ ਏ, ਇਹ ਗਿਆ ਨਹੀਂ। ਕੁਝ ਕੁ ਸਮਾਂ ਲੰਘਿਆ ਤੇ ਉਹ ਬਾਲਕ ਉੱਥੋਂ ਉੱਠਿਆ ਤੇ ਉੱਠ ਕੇ ਤੇ ਭੱਜਾ ਗਿਆ ਆਪਣੇ ਘਰੇ ਤੇ ਮਾਂ ਨੂੰ ਕਹਿੰਦਾ, ਮਾਂ ਮੈਨੂੰ ਦੁੱਧ ਦਾ ਛੰਨਾ ਭਰ ਕੇ ਦੇ। ਮਾਂ ਕਹਿੰਦੀ, ਪੁੱਤ ਦੇਣਾ ਕਿਹਨੂੰ ਹੈ, ਕਿਹਦੇ ਵਾਸਤੇ ਲੈ ਕੇ ਜਾਣਾ ਹੈ? ਉਸ ਬਾਲਕ ਨੇ ਕਿਹਾ, ਇੱਕ ਮਹਾਨ ਰੱਬੀ ਆਤਮਾ, ਮਹਾਨ ਮਹਾਂਪੁਰਸ਼ ਆਏ ਨੇ, ਮੇਰਾ ਦਿਲ ਕਰਦਾ ਹੈ ਇੱਕ ਦੁੱਧ ਦਾ ਛੰਨਾ ਭਰ ਕੇ ਮੈਂ ਉਸ ਮਹਾਨ ਮਹਾਂਪੁਰਸ਼ ਰੱਬੀ ਆਤਮਾ ਨੂੰ ਦੇ ਆਵਾਂ। ਮਾਂ ਨੇ ਚਾਅ ਦੇ ਨਾਲ ਭਰ ਕੇ ਦਿੱਤਾ। ਦੇ ਕੇ ਆਪ ਉਹ ਭਾਂਡਾ ਚੁੱਕਿਆ, ਛੰਨਾ ਲੈ ਕੇ ਤੇ ਭੱਜ ਕੇ ਸਾਹਿਬ ਜੀ ਦੇ ਕੋਲ ਪਹੁੰਚਿਆ। ਦੁੱਧ ਭੇਟ ਕੀਤਾ ਤੇ ਦੁੱਧ ਭੇਟ ਕਰਕੇ ਤੇ ਇੱਕ ਗੱਲ ਕਹਿਣ ਲੱਗੇ, ਮਹਾਂਪੁਰਸ਼ੋ ਮੇਰਾ ਦਿਲ ਕਰਦਾ ਏ ਮੈਂ ਤੁਹਾਡੇ ਕੋਲ ਤੁਹਾਡੇ ਬਚਨ ਸੁਣੇ, ਮੇਰਾ ਦਿਲ ਅੰਦਰੋਂ ਤੁਹਾਡੇ ਨਾਲ ਜੁੜ ਗਿਆ, ਮੈਂ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰ ਸਕਦਾ ਹਾਂ? ਸਾਹਿਬ ਜੀ ਕਹਿਣ ਲੱਗੇ, ਪੁੱਛੋ, ਕੀ ਪੁੱਛਣਾ ਚਾਹੁੰਦੇ ਹੋ? ਕਹਿਣ ਲੱਗੇ, ਮੌਤ ਤੋਂ ਬਚਿਆ ਜਾ ਸਕਦਾ ਹੈ? ਵੇਖੋ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ, ਕਮਾਲ ਹੈ, ਨਾਮ ਕੀ ਤੇਰਾ? ਤੂੰ ਇੰਨੀ ਛੋਟੀ ਉਮਰ, ਕਿੰਨੀ? ਬਾਰਾਂ ਕੁ ਸਾਲ, ਬਾਰਾਂ ਸਾਲਾਂ ਦੀ ਉਮਰ ਦੇ ਵਿੱਚ ਤੈਨੂੰ ਮੌਤ ਦਾ ਖਿਆਲ ਆ ਗਿਆ, ਨਾਮ ਕੀ ਹੈ ਤੇਰਾ? ਸਾਹਿਬ ਜੀ ਨੇ ਪੁੱਛਿਆ। ਬਾਲਕ ਨੇ ਅੱਗੋਂ ਜਵਾਬ ਦਿੱਤਾ, ਕਹਿਣ ਲੱਗਾ, ਜੀ ਮੇਰੇ ਘਰਦਿਆਂ ਨੇ, ਮੇਰਾ ਬਾਪ ਹੈ ਭਾਈ ਸੁੱਗਾ ਰੰਧਾਵਾ ਉਹਦਾ ਨਾਮ ਹੈ, ਮਾਂ ਹੈ ਇੱਕ ਘਰੇ, ਮਾਂ ਗੌਰਾ ਹੈ, ਤੇ ਇਹਨਾਂ ਦੋਨਾਂ ਨੇ ਮੇਰਾ ਨਾਮ ਬੂੜਾ ਰੱਖਿਆ ਹੈ, ਮੈਨੂੰ ਪਿਆਰ ਨਾਲ ਬੂੜਾ ਕਹਿੰਦੇ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ, ਤੇਰੇ ਖਿਆਲ ਵਿੱਚ, ਤੇਰੇ ਮਨ ਵਿੱਚ ਇਹ ਸਵਾਲ ਕਿਉਂ ਪੈਦਾ ਹੋ ਗਿਆ ਕਿ ਮੌਤ ਤੋਂ ਵੀ ਬਚਿਆ ਜਾ ਸਕਦਾ ਹੈ? ਬਾਰਾਂ ਸਾਲਾਂ ਦੀ ਉਮਰ ਦੇ ਵਿੱਚ ਮੌਤ ਚੇਤੇ ਆ ਜਾਣੀ, ਇਹ ਤਾਂ ਕੋਈ ਅੰਦਰੋਂ ਧੁਰ ਤੋਂ ਜੁੜੀ ਹੋਈ ਆਤਮਾ ਹੀ ਇਹ ਬਚਨ ਉਚਾਰਨ ਕਰਦੀ ਹੈ। ਸੋ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦੀਦਾਰੇ ਕੀਤੇ ਭਾਈ ਸਾਹਿਬ ਭਾਈ ਨੰਦ ਲਾਲ ਜੀ ਨੇ। ਉਹਨਾਂ ਨੇ ਜ਼ਿੰਦਗੀ ਨਾਮੇ ਦੇ ਵਿੱਚ ਇੱਕ ਬੜਾ ਪਿਆਰਾ ਬਚਨ ਲਿਖਿਆ ਜੀ ਖਾਲਸਾ ਜੀ। ਉਹ ਕਹਿਣ ਲੱਗੇ, ਬਜ਼ੁਰਗੀ ਚਿੱਟੇ ਵਾਲਾਂ ਨੂੰ ਨਹੀਂ ਕਹਿੰਦੇ, ਧੌਲੇ ਆ ਗਏ, ਚਿੱਟੇ ਵਾਲ ਆ ਗਏ ਤੇ ਉਮਰ ਸਿਆਣੀ ਹੋ ਗਈ, ਇਹਨੂੰ ਹੀ ਬਜ਼ੁਰਗੀ ਨਹੀਂ ਕਹਿੰਦੇ। ਅਸਲ ਵਿੱਚ ਬਜ਼ੁਰਗੀ ਉਹ ਹੁੰਦੀ ਹੈ ਜਿਸ ਉਮਰ ਦੇ ਵਿੱਚੋਂ ਬੰਦਗੀ ਸ਼ੁਰੂ ਹੋ ਗਈ ਤੇ ਜਿਹਨੂੰ ਬੰਦਗੀ ਦੀ ਦਾਤ ਮਿਲ ਗਈ ਉਹ ਬਜ਼ੁਰਗ ਹੋ ਗਿਆ, ਭਾਵ ਸਿਆਣਾ ਹੋ ਗਿਆ। ਬੜਾ ਪਿਆਰਾ ਬਚਨ ਹੈ ਜੀ, ਗਰ ਬਜ਼ੁਰਗੀ ਬਾਏ ਦਤ ਕੁੰਨ ਬੰਦਗੀ, ਵਰਨਾ ਆਖਰ ਮੀ ਕਸ਼ੀ ਸ਼ਰਮੰਦਗੀ। ਜੇ ਬੰਦਗੀ ਕਮਾਉਣ ਲੱਗ ਪਿਆ ਤੇ ਤੂੰ ਬਜ਼ੁਰਗ ਹੋ ਗਿਆ, ਜੇ ਤੂੰ ਬੰਦਗੀ ਨਹੀਂ ਕਮਾਈ ਤੇ ਤੇਰੇ ਪੱਲੇ ਸ਼ਰਮਿੰਦਗੀ ਰਹਿ ਜਾਏਗੀ। ਇਹੀ ਤਾਂ ਬਜ਼ੁਰਗੀ ਦੀ ਦਾਤ। ਬਾਣੀ ਦੇ ਵਿੱਚ ਇੱਕ ਬੜਾ ਪਿਆਰਾ ਬਚਨ ਸਾਹਿਬ ਜੀ ਕਹਿਣ ਲੱਗੇ, ਗੁਰਮੁਖ ਬੁੱਢੇ ਕਦੇ ਨਹੀਂ, ਜਿਨ੍ਹਾਂ ਅੰਤਰ ਸੁਰਤ ਗਿਆਨ। ਉਹ ਕਦੇ ਵੀ ਬੁੱਢੇ ਨਹੀਂ ਹੁੰਦੇ ਜਿਨ੍ਹਾਂ ਨੂੰ ਅੰਦਰੋਂ ਸੁਰਤੀ ਗਿਆਨ ਹੋ ਜਾਂਦਾ ਹੈ। ਤੇ ਬਾਬਾ ਬੁੱਢਾ ਸਾਹਿਬ ਜੀ ਨੇ ਜਦੋਂ ਆ ਕੇ ਗੱਲ ਕੀਤੀ, ਉਹ ਕਹਿਣ ਲੱਗੇ, ਬਾਬਾ ਮੌਤ ਤੋਂ ਬਚਿਆ ਜਾ ਸਕਦਾ ਹੈ? ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ, ਪੁੱਤਰਾ ਇਹ ਬਚਨ ਜਿਹੜੇ ਨੇ ਨਾ, ਇਹ ਬੋਲ ਬਜ਼ੁਰਗੀ ਉਮਰ ਦੇ ਵਿੱਚ ਕਰੇ ਕੋਈ ਕਿ ਮੌਤ ਨੇੜੇ ਤੁਰੀ ਆ ਰਹੀ, ਉਹਨੂੰ ਸਿਆਣਾ ਬਜ਼ੁਰਗ ਕਹਿੰਦੇ ਨੇ। ਤੂੰ ਛੋਟੀ ਉਮਰ ਦੇ ਵਿੱਚ ਬਜ਼ੁਰਗਾਂ ਵਾਲੀਆਂ ਬਾਤਾਂ ਪਾਈਆਂ ਤੇ ਅਸੀਂ ਤੈਨੂੰ ਅੱਜ ਤੋਂ ਬੁੱਢਾ ਕਹਿ ਕੇ ਸੰਬੋਧਨ ਕਰਦੇ ਹਾਂ। ਬੁੱਢਾ ਜੀ ਕਿਵੇਂ ਬਣੇ? ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਵੀ ਬੁੱਢੇ ਦਾ ਜ਼ਿਕਰ ਕੀਤਾ। ਉਹ ਕਹਿਣ ਲੱਗੇ, ਤੂੰ ਬੁੱਢਾ ਨਹੀਂ, ਤੂੰ ਬੁੱਢਾ ਏ, ਤੂੰ ਸਾਡਾ ਬਾਬਾ ਬੁੱਢਾ ਏ।